ਮਜਬੂਰੀ ਕੱਲੇ ਸਰ ਪਈ ਪਈ ਆ। ਓ ਛੋਰਾ ਓਏ!
ਰੀਲਾਂ ਰੂਲਾਂ ਵੇਖ ਗਏ ਯਾਰ, ਨਵੀਂ ਕੋਈ ਆਈ ਹੋਊਗੀ ਰੀਲ ਇੰਸਟਾਗ੍ਰਾਮ ਤੇ।
ਮੇਰੀ ਗੱਲ ਸੁਣ ਲੈ, ਐਰਕੀ ਤਾਂ ਨਹੀਂ ਲੱਗਣੇ, ਅਗਲੀ ਫਸਲ ਵੇਲੇ ਲਗਾ ਦੂੰ। ਐਰਕੀ ਤੂੰ ਜਿਵੇਂ ਤੇਰਾ ਸਰਦਾ ਸਾਰ ਲਾ।
ਓ ਬਾਪੂ।
ਓ ਰੂਪੇ, ਓਏ ਆਹ ਕੀ ਕੀਤਾ ਏ?
ਓ ਕਿਹੜਾ ਬਾਪੂ? ਬਾਪੂ, ਫਿਰ ਦਹਿਸ਼ਤ ਕਿਵੇਂ ਬਣੂਗੀ ਦਿੱਲੀ ਜਾਂਦਿਆਂ ਨੂੰ ਯਾਰ?
ਸਾਲਿਆ, ਦਹਿਸ਼ਤ ਤੇਰੀ ਬੜੀ ਸਹੀ, ਤੂੰ ਘਰੇ ਆਣ ਕੇ ਚਵਲੇ ਕੋਈ ਵੀ ਚੱਜ ਦਾ ਕੰਮ ਚੰਗਾ ਨਹੀਂ ਤੂੰ ਕੀਤਾ, ਹੈਂ?
ड्राइवर युवक की दो टांगें टूट गई और बाकी के युवक जख्मी हो गए।
ਨਾ ਤੇਰਾ ਐਕਸੀਡੈਂਟ ਹੋਣਾ ਸੀ, ਦੋਵੇਂ ਲੱਤਾਂ ਗਈਆਂ।
ਹਾਂ। ਹਾਂ।
ਆ ਜਾ ਰੂਪੇ, ਰੋਟੀ ਖਾ ਲਾ।
ਬਸ ਬਸ ਬਾਪੂ, ਤੂੰ ਖਾ ਰੋਟੀ, ਤੂੰ ਖਾ ਲਾ ਰੋਟੀ।
ਮੈਂ ਇਸ ਤੋਂ ਬਾਅਦ ਜਾਣਾ ਸ਼ਹਿਰ।
ਅੱਛਾ।
ਠੀਕ ਹੈ।
ਹਾਂ। ਬਾਪੂ ਕੀ ਯਾਰ, ਤੂੰ ਵੀ ਬਾਪੂ, ਧਿਆਨ ਨਾਲ ਖਾਇਆ ਕਰ ਰੋਟੀ ਟਾਟੀ।
ਮੈਂ ਜਾਣਾ ਸ਼ਹਿਰ।
ਹਾਂ।
ਮੈਂ ਇੱਕ ਤਾਂ ਹਿਸਾਬ ਕਿਤਾਬ ਕਰਨਾ।
ਅੱਛਾ, ਆੜ੍ਹਤੀਆਂ ਨਾਲ।
ਹਾਂ, ਤੇ ਮੇਰੇ ਆਉਂਦਿਆਂ ਨੂੰ ਪੱਠੇ ਪੁੱਠੇ ਪਾ ਲਈਂ।
ਪੱਠੇ ਤੂੰ ਬੇਫਿਕਰ ਰਹਿ ਬਾਪੂ।
ਮੈਨੂੰ ਟਾਈਮ ਲੱਗ ਜਾਣਾ, ਨਾਲੇ ਆਪਣੀ ਕਣਕ ਆ, ਉਹਦੀ ਦਵਾਈ ਦਵਾਈ ਫੜ ਕੇ ਠੀਕ ਹੈ?
ਹਾਂ, ਉਹ ਪੀਲੀ ਬਹੁਤ ਪਈ ਖੜੀ ਆ। ਹਾਂ।
ਹਾਂ, ਤੇ ਕੰਮ ਸੰਭਾਲ ਲਈਂ ਚੰਗਾ।
ਨਾ ਬਾਪੂ, ਮੈਂ ਸੰਭਾਲ, ਤੂੰ ਜਾ ਵੜਾ ਸ਼ਹਿਰ।
ਚੱਲ ਠੀਕ ਹੈ।
ਟਾਈਮ ਨਾਲ ਮੁੜ ਆਈਂ ਮਾੜਾ।
ਓਏ ਆ ਜਾਂਗੇ, ਆ ਜਾਂਗੇ। ਇੱਕ ਤਾਂ ਟਾਈਮ ਬੜਾ ਕਹਿੰਦੇ ਵੀ ਟਾਈਮ ਨਾਲ ਪਤਾ
ਉਹ ਬਾਪੂ ਫਿਰ ਯਾਰ ਤੈਨੂੰ ਪਤਾ ਨਾ, ਮੈਂ ਵੀ ਬਾਹਰ ਅੰਦਰ ਜਾਣਾ ਹੁੰਦਾ।
ਹਾਂ।
ਮਾੜੀ ਗੱਲ ਤਾਂ ਸੁਣ ਜਾ ਯਾਰ, ਭੱਜਿਆ ਕਾਹਤੋਂ ਜਾਣਾ ਯਾਰ?
ਕੀ ਪਿੱਛੋਂ ਆਵਾਜ਼ ਮਾਰਤੀ?
ਓ ਯਾਰ, ਆਵਾਜ਼ ਤੇਰੇ ਤੋਂ ਡਾਂਗ ਤਾਂ ਨਹੀਂ ਮਾਰਤੀ ਬਾਪੂ।
ਹਾਂ ਹਾਂ, ਬੋਲ ਬੋਲ।
ਓ ਯਾਰ, 13 ਤਰੀਕ ਨੂੰ ਧਰਨੇ ਤੇ ਜਾਣਾ ਸੀਗਾ।
ਅੱਛਾ, ਤੇ ਫਿਰ ਮੈਂ ਕੀ ਕਰਾਂ?
ਉਹ ਡੈਕ ਜਿਹਾ ਲਵਾਉਣਾ ਸੀ ਟਰੈਕਟਰ ਦੇ ਯਾਰ, ਵੂਫਰ ਵਾਫਰ ਸੋਹਣੇ ਲੱਗਦੇ ਆ।
ਅੱਛਾ।
ਉਹ 20,000 ਰੁਪਏ ਦਾ ਮੈਂ ਪੁੱਛਿਆ ਸੀ ਮੁੰਡਿਆਂ ਤੋਂ।
ਹਾਂ।
ਉੱਥੋਂ ਆਪਣੇ ਕੋਟਕਪੂਰੇ ਪੁੱਛ ਗਿਆ ਸੀ, 20,000 ਦੀ ਗੱਲ ਹੀ ਸਾਰੀ।
ਅੱਛਾ।
ਤੇ ਉਹ ਯਾਰ ਲਵਾ ਦੇ ਯਾਰ।
ਮੇਰੀ ਗੱਲ ਸੁਣ ਲੈ, ਐਰਕੀ ਤਾਂ ਨਹੀਂ ਲੱਗਣੇ, ਅਗਲੀ ਫਸਲ ਵੇਲੇ ਲਗਾ ਦੂੰ। ਐਰਕੀ ਤੂੰ ਜਿਵੇਂ ਤੇਰਾ ਸਰਦਾ ਸਾਰ ਲਾ।
ਓ ਬਾਪੂ ਯਾਰ, ਮੈਂ
ਓ ਯਾਰ, ਮੈਂ ਤੈਨੂੰ ਕਹੀ ਜਾਂਦਾ ਵੀ ਐਰਕੀ ਨਹੀਂ ਲੱਗਣੇ, ਮੈਨੂੰ ਪਿੱਛੋਂ ਆਵਾਜ਼ ਨਾ ਮਾਰੀਂ, ਮੈਂ ਚੱਲਿਆ ਕੰਮ। ਸੁਣ ਗਈ ਨਾ ਗੱਲ? ਤੇ ਐਰਕੀ ਨਹੀਂ ਲੱਗਣੇ, ਅਗਲੀ ਫਸਲ ਤੇ ਲਵਾ ਦੂੰ, ਠੀਕ ਹੈ?
ਮਰਜ਼ੀ ਹੈ ਤੇਰੀ ਬਾਪੂ ਯਾਰ।
ਤੇ ਆ ਜਾਊਂਗਾ ਮੈਂ ਆਥਣੇ।
ਚੰਗਾ।
ਇੱਕ ਤਾਂ ਭੈਣ ਦਾ ਤੂੜੀ ਮੁੱਕੀ ਪਈ ਆ, ਤੂੜੀ ਵੀ ਆਹੀ ਰਹਿ ਗਈ, ਤੂੜੀ ਦਾ ਵੀ ਹੱਲ ਕਰਨ ਵਾਲਾ। ਇੱਕ ਭੈਣ ਦਾ ਸਾਡਾ ਚਵਲ ਜਿਹਾ ਪਤਾ ਨਹੀਂ ਕਿੱਥੇ ਵੜਿਆ, ਤੂੜੀ ਦਾ ਵੀ ਹੱਲ ਕਰਨ ਵਾਲਾ, ਮਜਬੂਰੀ ਕੱਲੇ ਸਰ ਪਈ ਪਈ ਆ। ਓ ਛੋਰਾ ਓਏ!
ਰੀਲਾਂ ਰੂਲਾਂ ਵੇਖ ਗਏ ਯਾਰ, ਨਵੀਂ ਕੋਈ ਆਈ ਹੋਊਗੀ ਰੀਲ ਇੰਸਟਾਗ੍ਰਾਮ ਤੇ।
ਆ ਰੀਲਾਂ ਰੂਲਾਂ ਵੇਖੇ ਨਾ ਚਵਲਾ, ਆ ਤੂੜੀ ਦਾ ਪਤਾ ਕਰ ਲਾ, ਤੂੜੀ ਜਮਾਂ ਹੀ ਮੁੱਕੀ ਪਈ ਆ।
ਤੂੜੀ ਫੇਰ ਮੁੱਕ ਗਈ? ਉਦੋਂ ਤਾਂ ਲਿਆਂਦੀ ਬਈ।
ਤੂੜੀ ਮੁੱਕ ਗਈ, ਉਹਨਾਂ ਨੂੰ ਪਾਵਾਂਗੇ ਕੀ? ਇਹ ਤੇ ਵੇਖ ਜਿਹੜਾ ਚਲਾਉਣਾ ਤੂੰ ਇੰਸਟਾਗ੍ਰਾਮ।
ਅੱਛਾ।
ਇਹ ਤੇ ਵੇਖ ਲਾ।
ਚੱਲ ਮੈਂ ਕਰਦਾ ਕਰਦਾ ਬਾਈ ਪਤਾ, ਤੂੜੀ ਦੀ ਕਿੱਡੀ ਗੱਲ ਆ ਯਾਰ, ਮੈਂ ਰੂਪੇ ਘਰੇ ਜਾ ਕੇ ਆਉਣਾ, ਉਹੀ ਕਰੂਗਾ ਹੱਲ ਕੋਈ। ਹਾਂ ਰੂਪੇ, ਘਰੇ ਹੀ ਆ? ਚੱਲ ਮੈਂ ਆਉਣਾ ਤੇਰੇ ਕੋਲੇ ਯਾਰ, ਥੋੜ੍ਹਾ ਜਿਹਾ ਕੰਮ ਸੀਗਾ, ਆਉਣਾ ਮੈਂ ਤੇਰੇ ਕੋਲੇ।
ਹਾਂ ਰੂਪਾ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਯਾਰ ਮੈਂ ਤਾਂ ਕੰਮ ਆਇਆ ਤੇਰੇ ਕੋਲ, ਜੇ ਤੂੜੀ ਹੈਗੀ ਤਾਂ ਦੇ ਯਾਰ ਬਾਈ ਬਣ ਕੇ।
ਉਹ ਕੰਜਰਾ, ਕਿਹੜੀ ਰੁੱਤ 'ਚ ਤੂੜੀ ਮੰਗਾ ਕੇ?
ਹੋਰ ਯਾਰ, ਤੂੜੀ ਮੁੱਕੀ ਪਈ ਐ ਤੇ ਅੱਗੇ ਸਟਾਈ ਸੀਗੀ।
ਹਾਂ।
ਉਹ ਚੱਕ ਕੇ ਵੱਡਾ ਭਾਈ ਖੁਣ ਦਾ ਜ਼ਿਆਦੇ ਪਾਉਂਦਾ, ਤੂੜੀ ਮੁੱਕ ਗਈ ਆਪਣੇ ਹੁਣ ਜਮੇ 2-4 ਦਿਨਾਂ ਹੀ ਰਹਿ ਗਈ। ਕਰ ਹੱਲ ਆਪਣਾ ਕੋਈ ਯਾਰ।
ਤੂੜੀ ਮਿੱਤਰਾ ਤੇ ਬੁੜਾ ਵੀ ਹੈ ਨਹੀਂ ਅੱਜ, ਤੇ ਡੈਕ ਵੀ ਲਵਾ ਲਗੇ। ਤੂੜੀ ਕਿੰਨੀ ਕੁ ਲੈਣੀ ਆ?
ਬਾ 15 ਕੁਇੰਟਲ ਹੋਵੇ ਕਿਰਾ ਆਪਣਾ ਡੰਗਾ ਲੈ ਜੇ ਯਾਰ, ਮੁੜ ਕੇ ਚੱਲ ਉਧਰੋਂ ਆਪਣੀ ਕਣਕ ਦਾ।
ਗੱਲ ਸੁਣ ਲਾ ਮੇਰੀ, ਰੁਪਈਆ 800 ਲਾਉਂਗਾ ਤੇ ਰੂੰ ਵਰਗੀ ਤੂੜੀ ਦੇਊਂਗਾ।
800 ਦਾ ਬਾਹਲਾ।
ਨਹੀਂ ਨਹੀਂ, ਰੇਟ ਇੰਨਾ ਚੱਲਦਾ।
800 ਨਹੀਂ ਯਾਰ, ਆਪਣਾ ਨਹੀਂ।
ਉਹ ਗੱਲ ਤਾਂ ਸੁਣ। ਚੱਲ ਰੁਪਈਆ 650 ਦੇ ਦੇ।
ਚੱਲ ਤੂੜੀ ਵਧੀਆ ਹੁਣ ਚੰਗੀ।
ਤੂੜੀ ਵਧ ਗਿਆ, ਰੁਪਈਏ ਗੂਗਲ ਪੇ ਕਰਾਉਂਗਾ ਹੁਣੇ, ਤੇ ਗੱਲ ਪੜਦੇ ਚ ਰਵੇ ਕਿਸੇ ਨੂੰ।
2-4 ਦਿਨ ਰੁਕ ਕੇ ਲੈ ਲਈ।
ਨਹੀਂ ਯਾਰ, ਦੋ ਚਾਰ ਨਹੀਂ, ਮੈਨੂੰ ਪੈਸੇ ਦੀ ਲੋੜ ਆ।
ਚੱਲ ਯਾਰ ਦੇ ਦੂੰਗਾ, ਚੱਲ ਅੱਜ ਹੀ ਦੇ ਦੂੰਗਾ ਪੈਸੇ ਤੇ ਚਲੋ ਤੂੜੀ ਵਧੀਆ ਨਾ ਚੰਗੀ?
ਠੀਕ ਆ? ਤੇ ਤੂੜੀ ਰੂੰ ਵਰਗੀ ਮਿਲੂਗੀ, ਰੂੰ ਵਰਗੀ ਤੂੜੀ ਮਿਲੂਗੀ ਤੇ ਟਰੈਕਟਰ ਲਿਆ, ਹੁਣੇ ਲਿਆ।
ਬਸ ਚੱਲ ਆ ਗਿਆ ਮੈਂ।
ਹਾਂ, ਠੀਕ ਠੀਕ ਠੀਕ। ਲੈ ਵੀ ਫਰੂਕ ਸਿਆਂ, ਬਣ ਗਈ ਗੱਲ। ਅੱਜ ਬਾਪੂ ਵੀ ਸ਼ਹਿਰ ਗਿਆ ਬਾਣੀਆਂ ਦੇ ਤੇ ਨੱਪ ਦੇ ਘੁੱਗੀ ਤੇ ਪੈਸੇ ਗੂਗਲ ਪੇ ਆਪਾਂ ਕਰਾ ਲਾਂਗੇ ਤੇ ਗੱਲਬਾਤ ਸਾਰੀ ਡੈਕ ਦੀ ਹੋਈ ਆ।
ਆ ਕੀ ਚੱਕਰ ਆ, ਤੂੜੀ ਤਾੜੀ ਕਿਵੇਂ ਪਈ ਐ, ਹੈਂ? ਮੈਨੂੰ ਤਾਂ ਲੱਗਦਾ ਚੋਰ ਚੂਰ ਪੈ ਗਏ। ਨਹੀਂ ਆ ਪਤੰਦਰ ਡੈਕ ਵੀ ਲਵਾਈ ਖੜਾ ਤੇ ਇਹਦੇ ਕੋਲ ਪੈਸੇ ਕਿੱਥੋਂ ਆਏ? ਕੰਜਰ ਨੇ ਕਿ ਤੂੜੀ ਤਾਂ ਨਹੀਂ ਵੇਚਤੀ ਓਏ? ਤੁਹਾਡੀ ਭਲੀ ਹੋ ਜੇ ਸੀ। ਓ ਰੂਪੇ, ਓਏ ਆ ਕੀ ਕੀਤਾ ਏ?
ਉਹ ਕਿਹੜਾ ਬਾਪੂ?
ਆ ਤੂੜੀ।
ਓ ਯਾਰ, ਤੈਨੂੰ ਮੈਂ ਦੱਸਿਆ ਹੀ ਤੜਕੇ 20,000 ਰੁਪਏ ਦੀ ਲੋੜ ਆ, ਡੈਕ ਮੈਂ ਤਾਂ ਲਵਾਤਾ।
ਆ ਤੂੜੀ ਵੇਚ ਕੇ ਡੈਕ ਲਵਾਇਆ?
ਤੇ ਜਦੋਂ ਪਰ ਤੂੰ ਮੈਨੂੰ ਰਾਹ ਹੀ ਨਹੀਂ ਪਾਇਆ, ਮੈਂ ਤੂੜੀ ਵੇਚਤੀ, ਉਹ ਗਰੁੱਪਾਂ ਚ ਆਇਆ ਸੀ।
ਇਹਨਾਂ ਆਪਦੀਆਂ ਮਾਵਾਂ ਨੂੰ ਕੀ ਪਾਏਗਾ? ਇਹਨਾਂ ਨੂੰ ਕੀ ਪਾਏਗਾ?
ਬਥੇਰੀ ਤੂੜੀ ਆ, ਕਿਉਂ ਟੈਨਸ਼ਨ
ਕਿੰਨੀ ਤੂੜੀ ਪਈ? ਜੇ ਮੁੱਕ ਗਈ ਫੇਰ?
ਉਹ ਨਹੀਂ ਮੁੱਕਦੀ, ਬਹੁਤ ਕਮਰਾ ਡੂੰਘਾ ਆਪਣਾ।
ਨਹੀਂ ਡੈਕ ਤੂੜੀ ਨਾਲ ਜ਼ਰੂਰੀ ਸੀਗਾ?
ਬਹੁਤ ਐਡਾ ਐਡਾ ਡੂੰਘਾ ਕਮਰਾ। ਉਹ ਯਾਰ ਬਾਪੂ, ਫਿਰ ਦਹਿਸ਼ਤ ਕਿਵੇਂ ਬਣੂਗੀ ਦਿੱਲੀ ਜਾਂਦਿਆਂ ਨੂੰ ਯਾਰ?
ਸਾਲਿਆ ਦਹਿਸ਼ਤ ਤੇਰੀ ਬੜੀ ਸਹੀ, ਤੂੰ ਘਰੇ ਆਣ ਕੇ ਚਵਲੇ ਕੋਈ ਵੀ ਚੱਜ ਦਾ ਕੰਮ ਚੰਗਾ ਨਹੀਂ ਤੂੰ ਕੀਤਾ ਹੈ। 20,000 ਰੁਪਇਆ ਚੱਕ ਕੇ ਡੈਕ ਤੇ ਲਾਤਾ।
आज की ताज़ा खबर, युवक ट्रैक्टर पर सवार होकर दिल्ली जा रहे थे धरने पर, कोटकपूरा से लेकर दिल्ली तक, लेकिन रास्ते में फुल साउंड होने के कारण पीछे से ट्रक के हार्न की आवाज़ सुनाई नहीं दी और ट्रक ने टक्कर लगा दी पीछे से और ड्राइवर युवक की दो टांगें टूट गई और बाकी के युवक जख्मी हो गए।
ਵੇਖ ਲਾ ਪੁੱਤਰਾ, 20,000 ਦੇ ਡੈਕ ਨੇ ਕਿੰਨੇ ਕਾਰੇ ਕਰਾਤੇ।
ਹਾਂ ਬਾਪੂ, ਤੂੰ ਸਹੀ ਕਹਿੰਦਾ ਸੀ।
ਹੈਂ?
20,000 ਜੇ ਤੂੰ ਨਾ ਲਾਉਂਦਾ, ਨਾ ਤੂੰ ਡੈਕ ਲਵਾਉਂਦਾ, ਨਾ ਤੇਰਾ ਐਕਸੀਡੈਂਟ ਹੋਣਾ ਸੀ।
ਹਾਂ। ਹਾਂ।
ਦੋਵੇਂ ਲੱਤਾਂ ਗਈਆਂ। ਵੀ ਆਪਾਂ ਧਰਨੇ ਤੇ ਚੱਲੇ ਆ, ਆਪਾਂ ਕੋਈ ਵਿਆਹ ਸ਼ਾਦੀ ਤੇ ਨਹੀਂ ਚੱਲੇ ਗਏ ਵੀ ਜਿੱਥੇ ਜਾ ਕੇ ਆਪਣਾ ਡੈਕ ਚਲਾਉਣਾ ਜ਼ਰੂਰੀ ਆ।
ਹਾਂ। ਹਾਂ ਬਾਪੂ।
ਉੱਥੇ ਆਪਾਂ ਇੱਕ ਸ਼ਾਂਤਮਈ ਧਰਨਾ ਕਰਨਾ ਸੀ ਸਰਕਾਰ ਅੱਗੇ, ਆਪਾਂ ਕੋਈ ਉੱਥੇ ਸ਼ੋਸ਼ੇਬਾਜ਼ੀ ਨਹੀਂ ਕਰਨੀ ਸੀ।
ਹਾਂ। ਹਾਂ। ਹਾਂ ਬਾਪੂ ਹੁਣ।
ਤੇ ਵੇਲਾ ਪੁੱਤਰਾ, ਤੈਨੂੰ ਨਤੀਜਾ ਮਿਲ ਗਿਆ ਕਿ ਨਹੀਂ?
ਹਾਂ, ਮਿਲ ਗਿਆ ਬਾਪੂ।
ਇੱਕ ਤਾਂ ਤੂੰ ਘਰੋਂ ਤੂੜੀ ਵੇਚੀ, ਬੁਰੇ ਕੰਮ ਦਾ ਬੁਰਾ ਨਤੀਜਾ, ਚੋਰੀ ਕਰਕੇ ਵੇਚੀ।
ਹਾਂ, ਚੋਰੀ ਵੇਚੀ। ਬੁਰਾ ਨਾ। ਹਾਂ।
ਜਿਹੜਾ ਚੋਰੀ ਕਰਕੇ ਕੋਈ ਕੰਮ ਕੀਤਾ ਕਦੀ ਪਾਰ ਨਹੀਂ ਲੱਗਿਆ, ਤੇ ਤੇਰੀਆਂ ਦੋਵੇਂ ਲੱਤਾਂ ਲੈ ਗਿਆ।
ਹਾਂ। ਹਾਂ।
ਹੁਣ ਦੱਸ ਵੀ ਅੱਜ ਤੋਂ ਬਾਅਦ ਇਦਾਂ ਕਰੇਂਗਾ?
ਨਹੀਂ, ਮੈਂ ਕੰਨਾਂ ਨੂੰ ਹੱਥ ਲਾਉਣਾ ਹੁਣ ਨਹੀਂ ਕਰਦਾ।
ਹੁਣ ਤੂੰ ਦੱਸ ਵੀ ਡੈਕ ਜ਼ਰੂਰੀ ਸੀ ਕਿ ਆਪਾਂ ਨੂੰ ਧਰਨਾ ਸ਼ਾਂਤਮਈ ਤਰੀਕੇ ਨਾਲ ਜ਼ਰੂਰੀ ਸੀ?
ਮੈਨੂੰ ਤਾਂ ਸਿਹਤ ਵੀ ਜ਼ਰੂਰੀ ਸੀ, ਧਰਨਾ ਵੀ ਜ਼ਰੂਰੀ ਸੀਗਾ।
ਹੈਂ? ਤਾਂ ਦੋਸਤੋ, ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀ ਵੀ ਆਮ ਜਿਹੜੇ ਮੁੰਡੇ ਡਿੱਕਾਂ ਡੁੱਕਾਂ ਦੇ ਸ਼ੌਕੀਨ ਆ ਤੇ ਫੁੱਲ ਆਵਾਜ਼ 'ਚ ਤੁਰੇ ਜਾਂਦੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਪਿੱਛੋਂ ਕਿਹੜੀ ਚੀਜ਼ ਆਉਂਦੀ ਕਿਹੜੀ ਜਾਂਦੀ, ਤੇ ਆਪ ਦਾ ਨੁਕਸਾਨ ਕਰਾ ਲੈਂਦੇ ਨੇ, ਹਨਾ? ਜਾਂ ਆਪਾਂ ਕਿਸੇ ਗੁਰਦੁਆਰੇ ਜਾਂ ਕਿਤੇ ਧਰਨੇ ਜਾਂਦੇ ਆ ਤੇ ਉੱਥੇ ਸਭ ਤੋਂ ਜ਼ਿਆਦਾ ਸ਼ੋਰ ਇਹਨਾਂ ਡਿੱਕਾਂ ਦਾ ਹੁੰਦਾ, ਜੋ ਕਿ ਕਿਤੇ ਨਾ ਕਿਤੇ ਬਹੁਤ ਸਾਰੇ ਮਰੀਜ਼ ਪੈਦਾ ਕਰਦਾ, ਹਨਾ?
ਹੂੰ ਹੂੰ
ਜਿਹੜਾ ਆਮ ਵਿਚਾਰਾ ਬਜ਼ੁਰਗ ਬੰਦਾ ਉਹ ਝੱਲ ਨਹੀਂ ਸਕਦਾ ਇਹਦੀ ਬੇਸ।
ਬਿਲਕੁਲ
ਇੱਕ ਇਹ ਡਿੱਕਾਂ ਕਰਕੇ ਹੀ 90% ਐਕਸੀਡੈਂਟ ਹੁੰਦੇ ਆ ਡੈਕ ਟਰੈਕਟਰਾਂ ਵਾਲੇ ਡਿੱਕਾਂ ਕਰਕੇ।
ਬਿਲਕੁਲ ਬਿਲਕੁਲ।
ਇਸ ਕਰਕੇ ਅਸੀਂ ਛੋਟੀ ਜਿਹੀ ਕੋਸ਼ਿਸ਼ ਇਹ ਕੀਤੀ ਵੀ ਤਾਂ ਜੋ ਲੋਕਾਂ ਨੂੰ ਸਮਝ ਆ ਸਕੇ ਵੀ ਧਰਨੇ ਤੇ ਜੇ ਤੁਸੀਂ ਜਾਣਾ ਤਾਂ ਡਿੱਕ ਨਹੀਂ ਲੱਗੇ ਹੋਣੇ ਚਾਹੀਦੇ, ਸ਼ਾਂਤਮਈ ਤਰੀਕੇ ਨਾਲ ਜਾਓ, ਕਿਉਂਕਿ ਆਂਢ ਗੁਆਂਢ ਜਿਹੜਾ ਜਿੱਥੇ ਵੀ ਧਰਨਾ ਲਾਉਣਾ ਉੱਥੇ ਆਪਾਂ ਆਸੇ ਆਸੇ ਘਰ ਵੀ ਆ ਤੇ ਉਹਨਾਂ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਪਊ।
ਹਾਂ, ਵੀ ਪੂਰੇ ਸ਼ਾਂਤਮਈ ਤਰੀਕੇ ਨਾਲ ਜਾਓ, ਪਿਆਰ ਨਾਲ ਜਾਓ,
ਕਿਉਂਕਿ ਆਪਾਂ ਦੁਖੀ ਹੋਏ ਧਰਨੇ ਤੇ ਜਾਂਦੇ ਆ ਬਈ, ਹਨਾ? ਖੁਸ਼
ਕਿਉਂਕਿ
ਹਾਂਜੀ ਹਾਂਜੀ।
ਹੋ ਕੇ ਤਾਂ ਕੋਈ ਨਹੀਂ ਜਾਂਦਾਗਾ।
ਆਪਾਂ ਆਪਦੇ ਹੱਕ ਲੈਣ ਲਈ ਜਿਹੜੇ ਸਰਕਾਰਾਂ ਕੋਲੇ ਜਾਂਦੇ ਆ ਤੇ ਪੂਰਾ ਅੱਗੇ ਤੋਂ ਚਲੋ ਇਹ ਚੀਜ਼ਾਂ ਜ਼ਰੂਰੀ ਆ ਖੇਤਾਂ ਬੰਨਿਆਂ ਦੇ ਵਿੱਚ ਜਿਹੜੀਆਂ ਸੋਹਣੀਆਂ ਲੱਗਦੀਆਂ, ਆਪਾਂ ਇਹ ਨਹੀਂ ਅਲਾਉ ਕਰਦੇ ਵੀ ਤੁਸੀਂ ਵੀ ਲਵਾਓ ਨਾ, ਪਰ ਜਦੋਂ ਆਪਾਂ ਆਪਦੇ ਹੱਕ ਲੈਣ ਜਾਂਦੇ ਆ ਉੱਥੇ ਹੁੱਲੜਬਾਜ਼ੀ ਜਿਹੜੀ ਬਹੁਤ ਬੁਰੀ ਲੱਗਦੀ ਆ, ਕਿਉਂਕਿ ਨਿਊਜ਼ ਦੇ ਵਿੱਚ ਫਿਰ ਆਪਾਂ ਨੂੰ ਉਹਨਾਂ ਨੂੰ ਜਿਹੜਾ ਸਰਕਾਰਾਂ ਭੰਡਣ ਲਈ ਆਪਾਂ ਨੂੰ ਮਜਬੂਰ ਕਰ ਦਿੰਦੀਆਂ ਹਨਾ।
ਹੂੰ ਹਾਂ ਹਾਂ ਹਾਂ, ਕਿਉਂਕਿ ਆਪਾਂ ਡਿੱਕ ਲਾ ਕੇ 50,000 ਦੇ ਆ ਤਾਂ ਆਪਣੇ ਡਿੱਕ ਲੱਗੇ ਆ,
ਬਿਲਕੁਲ। ਹਾਂ ਬਿਲਕੁਲ ਜੀ,
ਬਿਲਕੁਲ।
ਤੇ ਅਗਲਾ ਕਹਿੰਦਾ ਇਹਨਾਂ ਕੋਲੇ ਘਾਟਾ ਕਾਹੀ ਚੀਜ਼ ਕੀ ਚੀਜ਼ ਆ ਨਾ ਵੀ ਇਹ ਕਾਹਦੇ ਗਰੀਬ ਹੋ ਗਏ, ਇਹਨਾਂ ਨੂੰ ਇਹ ਜਦੋਂ ਵੀ ਆਪਾਂ ਰਹਿੰਦੇ ਪਿੱਟਦੇ ਹੀ ਰਹਿੰਦੇ, ਬਚਿਆ ਕੁਛ ਨਹੀਂ, ਬਚਿਆ ਕੁਛ ਨਹੀਂ।
ਘਾਟਾਂ ਦੀ ਗੱਲ। ਹਾਂ,
ਜਦੋਂ ਡੈਕ ਲੱਗਿਆ ਹੁੰਦਾ ਆਪਣੇ ਚੰਗੇ ਟਰੈਕਟਰ ਹੁੰਦੇ, ਅਗਲਾ ਵੇਖ ਕੇ ਉਦੋਂ ਹੀ ਕਹਿੰਦੇ ਯਾਰ ਤੁਸੀਂ ਤਾਂ ਕਹਿ ਦਿੰਦੇ ਹਾਂ ਫੁੱਲ ਆਵਾਜ਼ ਛੱਡੀ।
ਫੁੱਲ ਆਵਾਜ਼ ਛੱਡੀ ਹੁੰਦੀ ਆ ਨਾ, ਅਗਲਾ ਕਹਿੰਦਾ ਯਾਰ ਇਹ ਤਾਂ ਪੂਰੇ ਹੱਸਦੇ ਫਿਰਦੇ ਆ, ਇਹਨਾਂ ਨੂੰ ਕੀ ਚੱਕਰ।
ਹਾਂ, ਆਹ ਕੋਸ਼ਿਸ਼ ਅਸੀਂ ਕੀਤੀ ਹੈ ਜੀ। ਇੱਕ ਤਾਂ ਬਾਈ ਰੂਪਮਾਨ ਫਰੀਦਕੋਟੀ ਆ ਤੇ ਇੱਧਰ ਬਾਈ Pendu Kitta YouTube channel ਤੋਂ, ਤੇ ਮੈਂ ਨਿਮਾਣਾ malhi, ਜਾਣਦੇ ਹੋ ਤੁਸੀਂ। ਤੇ
ਤੇ ਬਾਕੀ ਜੇ ਆਪਣੀ ਤੁਹਾਨੂੰ ਸੁਨੇਹਾ ਵਧੀਆ ਲੱਗਿਆ ਤਾਂ ਤੁਸੀਂ ਬਿਨਾਂ ਕਹੇ ਸਾਡੀ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਜੀ।
ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਬਈ
ਹਾਂ, ਚੈਨਲ ਜ਼ਰੂਰ
ਹਾਂਜੀ,
ਨਾਲ।
ਸਬਸਕ੍ਰਾਈਬ ਕਰ, ਤੁਹਾਡੇ ਵਾਸਤੇ ਨਵੇਂ ਨਵੇਂ ਵਧੀਆ ਵਧੀਆ ਵੀਡੀਓ ਆਪਾਂ ਅੱਗੇ ਤੋਂ ਲੈ ਕੇ ਆਉਂਦੇ ਰਹੀਏ।
ਅਸੀਂ ਬਾਈ ਜੀ ਬਹੁਤ ਔਖੇ ਟਾਈਮ ਕੱਢ ਕੇ ਅਸੀਂ ਇਕੱਠੇ ਹੋਏ ਆ, ਤੇ ਸਾਡਾ ਇਹ ਟਾਈਮ ਸਫਲ ਹੋ ਜੇ ਤਾਂ ਜੋ ਅਸੀਂ ਹੋਰ ਬਹੁਤ ਵੀਡੀਓ ਬਣਾਈਏ।
ਹਾਂਜੀ
ਤੇ ਤੁਸੀਂ ਦੱਸਿਆ ਜੀ ਅਗਲੇ ਵੀਡੀਓ ਅਸੀਂ ਕਿੱਦਾਂ ਦੀ ਬਣਾਈਏ ਤਾਂ ਜੋ ਤੁਹਾਨੂੰ ਚੰਗੀ ਲੱਗੇ।
ਹਾਂਜੀ, ਠੀਕ ਹੈ, ਧੰਨਵਾਦ ਜੀ।
ਠੀਕ ਹੈ।
ਧੰਨਵਾਦ।